ਨਹੀਂ, ਇੱਕ ਮਿੰਟ ਭੈਣ ਮੇਰੀ, ਇੱਕ ਮਿੰਟ। ਜਿੱਥੋਂ ਰੋਜ਼ ਧੋਂਦਾ, ਇਹ ਚੀਜ਼ਾਂ ਤੁਹਾਡੇ ਲੋਕਾਂ ਨੂੰ ਦਿਖਾਉਣੀਆਂ। ਦੇਖੋ, ਮੈਂ ਉਹਨੂੰ ਕਿਹਾ ਤੂੰ ਆਜ਼ਾਦ ਹੈ, ਤੂੰ ਹੱਥ ਧੋ ਲਾ। ਹੱਥ ਕਿੱਥੋਂ ਧੋਣ ਡਿਆ, ਇਹ ਚੀਜ਼ ਨੂੰ ਨੋਟ ਕਰੋ। ਹਾਂ, ਹੋ ਸਕਦਾ 100 ਦੇ ਵਿੱਚੋਂ ਇੱਕ ਜਾਂ 1000 ਦੇ ਵਿੱਚੋਂ ਇੱਕ ਇਨਸਾਨ ਆ ਜੇ ਯਾਰ, ਫਿਰ ਤੁਸੀਂ ਕੀ ਆ ਦੇਖੋ, ਪਾਣੀ ਵੀ ਉੱਥੋਂ ਪੀਤਾ, ਚੂਲੀ ਵੀ ਉੱਥੋਂ ਕੀਤੀ, ਮੂੰਹ ਵੀ ਉੱਥੋਂ ਧੋ ਲਿਆ। ਦੋ ਜੀ ਜੰਗਲ ਵੀ ਇਹ ਬਾਨ ਆ, ਜਿੱਥੇ ਇੱਕ ਵਿਚਾਰਾ ਮਜਲੂਮ, ਇੱਕ ਮਜ਼ਦੂਰ ਜਿਹੜਾ ਕੰਮ ਕਰਨ ਲਈ ਰੱਖਿਆ ਹੋਇਆ। ਆਵੇ ਸਾਹਮਣੇ ਪਾਣੀ ਪੀਣ ਡਿਆ। ਓਏ ਆਵੇ ਯਾਰ, ਹੱਥ ਮੂੰਹ ਧੋਣ ਡਿਆ, ਕੀ ਕਰਨ ਡਿਆ ਇੱਧਰ ਰੋਹੀ ਦੇ ਅੰਦਰ ਮਾੜਾ। ਦੇਖੋ ਜੀ, ਬੰਦੇ ਦਾ ਜੀਵਨ ਦੇਖੋ, ਆਪਣੇ ਹੱਥ ਪੈਰ ਵੀ ਕਿੱਥੋਂ ਧੋਣ ਡਿਆ ਇਨਸਾਨ। ਇਹ ਅੱਜ ਦਾ ਇਨਸਾਨ ਇੱਕ ਜੰਗਲ ਦੇ ਇੱਕ ਬੀਏਬਾਨ ਦੇ ਵਿੱਚ ਰੱਖਿਆ ਹੋਇਆ ਇਹਨਾਂ ਨੇ, ਤੇ ਜਿਹੜੇ ਆਪਣੇ ਕੱਪੜੇ ਹੱਥ ਪੈਰ ਵੀ ਕਿੱਥੋਂ ਧੋਣ ਡਿਆ, ਜਿਹਦੇ ਵਿੱਚ ਆਪਾਂ ਕੋਈ ਝੂਠ ਨਹੀਂ ਬੋਲ ਸਕਦੇ। ਬੰਦਾ ਮੈਂਟਲੀ ਬਿਲਕੁਲ ਠੀਕ ਨਹੀਂ, ਬਿਲਕੁਲ ਮੈਂਟਲੀ ਠੀਕ ਨਹੀਂ। ਉਹਨੂੰ ਇਹ ਵੀ ਨਹੀਂ ਪਤਾ ਵੀ ਮੇਰੇ ਲਾਗੇ ਇੰਨੇ ਬੰਦੇ ਆਣ ਕੇ ਖਲੋ ਗਏ ਆ। ਛੱਪੜ ਚੋਂ ਇਹ ਭਾਜੀ ਰੋਜ਼ ਇਹਦੀਆਂ ਵੀਡੀਓ ਆਈਆਂ, ਨਹਾਉਣਾ ਇੱਥੋਂ, ਪਾਣੀ ਇੱਥੋਂ ਪੀਣਾ ਇਹਨੇ ਵਿਚਾਰੇ ਨੇ, ਰੋਟੀ ਆ ਰੂੜੀ ਤੇ ਬਹਿ ਕੇ ਖਾਣ ਡੇ ਹੋਣਾ ਵਾ। ਉਹਨੂੰ ਕੁਛ ਨਹੀਂ ਪਤਾ ਲੱਗਣ ਡਿਆ। ਸੰਗਤ ਜੀ, ਤੁਸੀਂ ਖੁਦ ਦੇਖ ਸਕਦੇ ਹੋ, ਉਹਨੂੰ ਕੁਛ ਵੀ ਪਤਾ ਨਹੀਂ ਲੱਗਣ ਡਿਆ।
एक हाँ, तीसरी क्लास तक पढ़ा था भैया।
ਤੀਸਰੀ ਕਲਾਸ। ਹੂੰ ਹੂੰ
हाँ, वो ऐसे ही पढ़ाई कर रहा था भैया। अनार के आमा का इमली की कई उल्लू कौन को ऋषि एड़ी का ना कोखली का औरत अंगूर का महा
ਇਹ ਕਿੰਨੇ ਚਿਰ ਤੋਂ ਤੁਹਾਡੇ ਕੋਲ ਬੰਦਾ?
कलम के का खरगोश के खा
ਠੀਕ ਹੈ।
गमला गा घड़ी का अंगा
ਅਸੀਂ ਆਏ ਆ ਭੈਣੇ ਤੇਰਾ ਆਸਰਾ ਸੁਸਾਇਟੀ ਪਿੰਡ ਵੱਲਾ ਸੰਸਥਾ ਤੋਂ ਆਏ ਆ।
का चीक चाच खत का जात के जा झरनक झा इहाँ टटूटा ठठेरक ठा डमरू बजाता कुम्हारा राजू का सन के था दवात के धनुष के।
ਤੁਹਾਡੇ ਵੈਸੇ ਸਾਰੇ ਜਾਣਦੇ ਹੀ ਆਪਾਂ ਨੂੰ, ਤੁਹਾਡੇ ਘਰ ਵਾਲੇ ਜਿਹੜੇ ਹੋਣਗੇ ਨਾ, ਉਹ ਬੰਦੇ ਜਿਹੜੇ ਉਹ ਜਾਣਦੇ ਹੀ ਹੋਣਗੇ। ਬੰਦਾ ਬਿਲਕੁਲ ਮੈਂਟਲੀ ਠੀਕ ਨਹੀਂ ਆ। ਨਾ ਪਹਿਲੀ ਗੱਲ ਤਾਂ ਸਾਡੇ ਕੋਲ ਅਧਿਕਾਰ ਹੀ ਨਹੀਂ ਹੈਗਾ ਇਹਨੂੰ ਰੱਖਣ ਦਾ। ਅਸੀਂ ਇੱਥੇ ਜੰਗਲ ਦੇ ਵਿੱਚ ਰੱਖਿਆ, ਨਾ ਕੋਈ ਇੱਥੇ ਆਵੇ ਨਾ ਕੋਈ ਜਾਵੇ।
नहीं, वो को महाराजा ही कहता है, कईयों को मारे कहता है, कहीं ऐसे।
ਆ ਦੇਖੋ, ਤਾਂ ਹੀ ਤੁਸੀਂ ਦੇਖਿਆ ਕਿ ਸਾਡੇ ਜਦੋਂ ਅਸੀਂ ਆਏ ਆ ਤਾਂ ਜਿਹੜੀ ਗੰਦੀ ਰੋਹੀ ਆ, ਜਿਸ ਪਾਣੀ ਦੇ ਕੋਲ ਆਪਾਂ ਖੜ ਨਹੀਂ ਸਕਦੇ, ਉਹ ਪਾਣੀ ਦੇ ਨਾਲ ਇਹ ਵਿਚਾਰਾ ਹੱਥ ਮੂੰਹ ਧੋਣ ਡਿਆ ਆਪਣਾ।
हाँ, बलदेव बलदेव भैया का रहता है, यही बालपुर में रहता है। थोड़ा फुर्ती हो जाता है। अरे नहीं, एक हफ्ते तक यही ना।
ਤੁਸੀਂ ਇਹਦੇ ਹੱਥ ਨਹੀਂ ਧੋਂਦੇ ਇੱਥੇ ਵੀ ਸਾਫ਼
हाँ, एक हफ्ता हो।
ਉਹਨੂੰ ਕਮ ਸੇ ਕਮ ਕੋਈ ਦਵਾਈ ਦਾਰੂ, ਉਹਨੂੰ ਗਾਈਡ ਕਰੋ ਉਹਨੂੰ ਵੀ ਬੱਚਾ ਤੂੰ ਇੱਥੋਂ ਨਹੀਂ, ਇਹ ਗੰਦਾ ਪਾਣੀ।
ਉਹਨੂੰ ਦਾਤਣ ਕਰਾ।
नहीं, गंदा हो तो जाता है।
ਜਿੰਨਾ ਲੱਗੇ ਉਹਨੂੰ ਸਗੋਂ ਭੇਜ ਜਾਂਦਾ ਏ।
अरे ये का नाड़ा वाड़ा
ਉਹ ਮੈਂਟਲੀ ਠੀਕ ਨਹੀਂ ਨਾ। ਆ ਦੇਖ,
ਜਿੰਨਾ ਲੱਗੇ
ਆਹ ਨਾਲਾ ਵੇਖੋ ਪਾਇਆ।
निकाल दिए रे। हाँ, ये नाड़ा ये ढीला हो जाता है गुरु।
ਢੀਲਾ ਹੋ ਜਾਤਾ ਹੈ।
अरे भाई चलने कुछ पान पत्ता हुआ खा लेता है।
ਉਹ ਇਹ ਰੱਸੀਆਂ ਦਾ ਉਹਦਾ ਜੁਗਾੜ ਆ ਨਾ ਆਵੇ, ਉਹਨੇ ਵਿਚਾਰੇ ਨੇ ਉਹਨੇ ਬੰਨ ਲੈਣੀਆਂ ਹੁੰਦੀਆਂ।
नहीं, पान पत्ता हुआ भी खा लेता है।
ਇਹ ਉਹਦੀਆਂ ਬਿਲਟਾਂ ਆ ਵੇਖ।
नहीं, आराम से तो रहता है, छोटे छोटे कीड़ा मकोड़ा तोड़ रहा है कहाँ।
ਹੂੰ ਹੂੰ
छोटा छोटा जो भी।
ਪੱਤੇ ਪਾਏ ਆ, ਸਹੀ ਗੱਲ।
हाँ, पत्ता है, पत्ता ये छोटा छोटा जीव आता हुआ है गुरु।
ਸੋ ਆ ਦੇਖੋ ਸੰਗਤ ਜੀ, ਆ ਜੇਬ ਦੇ ਵਿੱਚ ਰੱਸੀਆਂ ਪਾ ਪਾ ਕੇ ਇਹਨੇ ਗਰੀਬ ਨੇ, ਇਸ ਇਨਸਾਨ ਨੇ। ਆ ਜਾਓ ਛਾਵੇਂ ਆ ਜਾ, ਆ ਜਾ ਛਾਵੇਂ ਆ ਜਾ।
मैं कुछ काम नहीं, मैं कुछ काम नहीं करता हूँ साहब, मैं चलता फिरता भी नहीं हूँ साहब।
चलता फिरते नहीं हो? इधर गोबर ही फेंकते रहते हो सारा दिन।
नहीं, अरे हाँ, मेरे हाथ में मोच हो जाता है भाई चलने फिरने से।
हाथ पैर मोच हो जाते हैं।
हाँ, जब मालिक कहेगा, मालिक कहेगा तो काम होता है।
इधर छां में आ जा।
चलो ठीक है, यहाँ
ਤੇ 100 ਮੱਝ ਦਾ ਗੋਹਾ ਕੱਲਾ ਹੀ ਸੁੱਟਦਾ, ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੇਜੀ ਵੀਰੇ ਲੱਗੇ ਰਹਿਣਾ ਇਹਨੇ, ਬਿਨ ਨਾਗਾ।
हाँ।
ਆ ਜਿੰਨਾ ਢੇਰ ਆ ਨਾ ਗੋਹੇ ਦਾ, ਇੱਥੋਂ ਲੈ ਕੇ ਤੋੜ ਹੀ। ਸਤਿ ਸ਼੍ਰੀ ਅਕਾਲ ਵੀਰ ਜੀ।
ਇਹ ਸਾਰਾ ਹੀ ਸੰਗਤ ਜੀ ਆ ਜਿੰਨਾ ਗੋਹਾ ਨਾ ਇਹਨੇ ਸਾਰਾ ਦਿਨ ਲੱਗੇ ਰਹਿਣਾ, ਕਿਉਂਕਿ ਮੈਂਟਲੀ ਠੀਕ ਨਹੀਂ ਆ।
रखा जा रहा है,
ਮੈਂਟਲੀ ਠੀਕ ਨਾ ਹੋਣ ਦੇ ਕਾਰਨ ਇਹ 100 ਮੱਝ ਦਾ ਗੋਹਾ ਸਵੇਰ ਤੋਂ ਲੱਗ ਜਾਂਦਾ, ਕੋਈ ਛੁੱਟੀ ਨਹੀਂ, ਕੋਈ ਰੈਸਟ ਨਹੀਂ, ਕੋਈ ਕੁਛ ਨਹੀਂ,
फट गई रहा कपड़े वपड़े ना।
ਇਹ ਕੀ ਕਰਦਾ ਇਹ?
ਸਾਰਾ ਦਿਨ ਲੱਗਾ ਹੀ ਰਹਿੰਦਾ ਵਿਚਾਰਾ, ਕਿਉਂਕਿ ਮੈਂਟਲੀ ਠੀਕ ਨਹੀਂ। ਸੋ ਤੁਸੀਂ ਦੇਖ ਸਕਦੇ ਹੋ ਕਿ ਉਹ ਬੰਦਾ ਜਿਹੜਾ ਜਿਹਨੂੰ ਸਿਰਫ ਤਾਂ ਸਿਰਫ ਆਪਾਂ ਗੋਹੇ ਤੱਕ ਹੀ ਸੀਮਿਤ ਰੱਖਿਆ ਨਾ, ਉਹਨੂੰ ਸਿਰਫ ਗੋਹੇ ਦੀਆਂ ਯਾਦਾਂ ਆਉਣੀਆਂ। ਦੇਖੋ, ਆ ਦੇਖੋ, ਕਹਿੰਦਾ ਵੀ ਸੋ ਦੇਖੋ ਜੀ, ਕਿਵੇਂ ਬੰਦੇ ਨੂੰ ਇਹ ਨਹੀਂ ਵੀ ਮੈਨੂੰ ਅੱਜ ਕੋਈ ਛਡਾਉਣ ਆ ਗਿਆ, ਉਹਨੂੰ ਫੇਰ ਉਹਨੂੰ ਕਿਹਾ ਕੰਮ ਕਰ ਲੈ, ਕਹਿੰਦਾ ਚਲੋ ਕਰ ਲੈਂਦੇ ਆ, ਫੇਰ ਆਪਣਾ ਜਿਹੜਾ ਕੰਮ ਉਹ ਕਰ ਲਾ।
ਨਾਂ ਰੱਖਿਆ ਸੀ ਉਹਦਾ ਨਾਂ ਉਹ ਵੀ ਤੇ ਜਦੋਂ ਅਸੀਂ ਗਏ ਨਾ ਤੇ ਅਸੀਂ ਪਹਿਲੇ
ਓ ਘੁੰਗਰੂ।
लाल या सब आदमी रहे। ओम शिवाला, ओम श्री राम, श्री राम।
ओम शिवाला, क्या बोल रहे हो?
शिवाला, बंसी वाला, मुरली वाला।
नहीं नहीं, ओम सिया राम, ओम सिया राम बोल रहे हो?
हाँ, ओम श्री राम, ओम श्री राम।
ਅੱਛਾ, ਓਮ ਸ਼੍ਰੀ ਰਾਮ।
ये श्री
ਦੇਖੋ ਜੀ, ਇਹ ਰੱਬ ਦੇ ਪਿਆਰੇ, ਇਹ ਭਗਤ ਅਸਲ ਦੇ ਵਿੱਚ ਇਹ ਪ੍ਰਮਾਤਮਾ ਆ।
ये श्री श्रामिक आता है। हाँ हाँ, ये भी आदमी है, श्रामिक है, ये मोटू है।
ਉਹਨੂੰ ਇਹ ਨਹੀਂ ਪਤਾ ਮੈਨੂੰ ਛਡਾਉਣ ਆਏ ਆ, ਮੈਨੂੰ ਲੈਣ ਆਏ ਆ, ਮੈਂ ਅੱਜ ਕੰਮ ਨਾ ਕਰਾਂ, ਪਰ ਉਹ ਆਪਣੀ ਜਿਹੜੀ ਉਹਦੀ ਲਹਿਰ ਬਣੀ ਹੋਈ ਆ ਨਾ, ਉਹ ਆਪਣੇ ਆਪ ਹੀ ਕੰਮ ਉਹਨੇ ਫੇਰ ਕਰਨ ਲੱਗ ਜਾਣਾ।
हाँ, ये मोटू आदमी है। हाँ हाँ, ये ज़्यादा कमाता देता है, ऐसे लोगों का कहना है। ये मोटू है, ज़्यादा कमाता है, ये देश है।
ਦੇਖੋ ਤੁਸੀਂ, ਇਦਾਂ ਹੀ ਲੱਗੇ ਰਹਿਣਾ ਇਹਨੇ ਵੀਰ ਨੇ, ਕਿਉਂਕਿ ਅਸੀਂ ਵੇਟ ਕਰ ਰਹੇ ਹਾਂ, ਕਿਉਂਕਿ ਜਿਹੜਾ ਇਹ ਡੇਰੇ ਦਾ ਮਾਲਕ ਹੈਗਾ ਆ, ਇਹ ਡੇਰਾ ਆ ਡਬਲ ਸਟੋਰੀ ਘਰ ਆਪਣਾ ਬਣਾਇਆ ਹੋਇਆ, ਇਹ ਗਰਮੀ ਦੇ ਵਿੱਚ ਚਲੇ ਵੀ ਜਾਂਦੇ ਨੇ ਇੱਥੋਂ। ਉਹਨੂੰ ਇਹ ਵੀ ਨਹੀਂ ਪਤਾ ਵੀ ਅੱਜ ਮੈਂ ਆਜ਼ਾਦ ਹੋ ਗਿਆ, ਅੱਜ ਮੈਨੂੰ ਇਹ ਗਾਂਹ ਤੋਂ ਮੈਨੂੰ ਇਹ ਗੋਹੇ ਦਾ ਕੰਮ ਨਹੀਂ ਕਰਨਾ ਪਊਗਾ। ਉਹਨੂੰ ਇਹ ਚੀਜ਼ ਦੀ ਸਮਝ ਹੀ ਨਹੀਂ ਮਿਲਦਾ। ਕਹੋ ਪਾਪਾ, ਇੱਕ ਹੁੰਦਾ ਬੰਦਾ ਵੀ ਬਹਿ ਜੇ, ਉਹਨੂੰ ਵਿਚਾਰੇ ਨੂੰ ਇਹ ਵੀ ਨਹੀਂ ਸਮਝ, ਉਹ ਅੱਜ ਵੀ ਕਹਿੰਦਾ ਵੀ ਕੰਮ ਕਰਕੇ ਫੇਰ ਹੀ ਜਾਣਾ ਮੈਂ। ਉਹ ਇਨਸਾਨ ਜਿਹੜਾ ਰੋਜ਼ ਰਹਿੰਦਾ ਹੀ ਗੋਹੇ 'ਚ ਆ, ਤਾਂ ਉਹਦੇ ਹੱਥ ਕਿਵੇਂ ਸਾਫ਼ ਹੁੰਦੇ ਹੋਣਗੇ? ਉਹਦੀ ਰੋਟੀ ਪਾਣੀ ਦੇ ਵਿੱਚ ਇਹ ਰੋਟੀ ਦੀ ਸਬਜ਼ੀ ਦੀ ਸਮੈਲ ਨਾਲੋਂ ਜ਼ਿਆਦਾ ਗੋਹੇ ਦੀ ਸਮੈਲ ਆਉਂਦੀ ਹੋਊਗੀ। ਪਰ ਪਤਾ ਨਹੀਂ ਸਾਡੇ ਲੋਕ, ਚਾਹੇ ਉਹ ਸਾਡੇ ਭਾਈਚਾਰੇ ਦੇ ਲੋਕ ਨੇ, ਚਾਹੇ ਇਹਨਾਂ ਵੀਰਾਂ ਦੀ ਬਰਾਦਰੀ ਆ, ਇਹ ਕਦ ਸਮਝਣਗੇ? ਚਲੋ ਦੁਨੀਆ ਦਾ ਡਰ ਨਹੀਂ, ਪ੍ਰਸ਼ਾਸਨ ਦਾ ਡਰ ਨਹੀਂ, ਪਰ ਉਸ ਇੱਕ ਅਕਾਲ ਪੁਰਖ ਦਾ ਡਰ ਤਾਂ ਹੋਣਾ ਚਾਹੀਦਾ ਨਾ। ਅਸੀਂ ਜਿਹੜੇ ਵੀ ਰੂਪ ਚ ਪ੍ਰਮਾਤਮਾ ਨੂੰ ਮੰਨਦੇ ਆ, ਵਾਹਿਗੁਰੂ, ਅੱਲਾ, ਰਾਮ, ਗੋਡ, ਕੀ ਸਾਨੂੰ ਇਹ ਸਿਖਾਉਂਦਾ? अबे मेरी बात सुन, आज तेरी जान छूट गई है दोस्त, आज के बाद तूने ये गोबर का काम नहीं करना, तो फिर क्यों कर रहे हो?
ठीक है भाई, ठीक है भाई। हाँ हाँ भाई, हाँ हाँ भाई, नहीं करेंगे। यहाँ रख देता हूँ।
फेंक दो उसको, अब छोड़ दो, छोड़ दे, आज से तू आजाद है।
हाँ, इसे छोड़ देते हैं। हाँ हाँ, मैं आजाद हूँ, मैं नहीं काम करता।
हाँ बस, देख मेरी बात सुन, तुम तेरे को हम साथ लेके जाएंगे, तेरे को तेरे गांव तेरे क्षेत्र छोड़ के आएंगे, तेरे भाइयों के पास, तेरी माँ के पास।
ठीक है, हाँ ठीक है, ठीक है, ठीक है साहब, ठीक है, ठीक है साहब, ठीक है।
माँ बाबा है अभी?
हाँ हाँ, माँ बाप है भाई।
माँ का क्या नाम है?
शांति बाई।
शांति बाई।
हाँ हाँ, खम्भन गोंडुल यही नाम है, यही रजिस्टर में नाम।
एक बार ना अपने खाली गांव का नाम बताओ मेरे को एक बार।
अरे राजपुर जनकपुर राम भवन।
राजपुर जनकपुर,
हाँ, डोम ए आम गांव के लगे है भाई।
ठीक। आपके गांव को पुलिस थाना कौन सा पड़ता है?
डोम ए पूर्व मध्य प्रदेश में पुलिस रहते का पुलिस वो जांजगीर चांपा में रहता है।
ਭੈਣ ਜੀ ਆ ਗਏ ਜੇ?
आज से तू आजाद है, अब गोबर नहीं फेंकना, हाथ भगवान के आगे जोड़ना।
ठीक है बाबा जी, ठीक है बाबा जी, ठीक है चाचा।
जा हाथ धो ले, हाथ धो ले जा। ਮੈਂ ਕੁਝ ਸਿਖਾਇਆ ਨਹੀਂ। ਇੱਕ ਮਿੰਟ ਭੈਣ ਮੇਰੀ, ਇੱਕ ਮਿੰਟ। ਜਿੱਥੋਂ ਰੋਜ਼ ਧੋਂਦਾ, ਇਹ ਚੀਜ਼ਾਂ ਤੁਹਾਡੇ ਲੋਕਾਂ ਨੂੰ ਦਿਖਾਉਣੀਆਂ। ਦੇਖੋ, ਮੈਂ ਉਹਨੂੰ ਕਿਹਾ ਤੂੰ ਆਜ਼ਾਦ ਹੈ, ਤੂੰ ਹੱਥ ਧੋ ਲਾ। ਹੱਥ ਕਿੱਥੋਂ ਧੋਣ ਡਿਆ, ਇਹ ਚੀਜ਼ ਨੂੰ ਨੋਟ ਕਰੋ। ਹਾਂ, ਹੋ ਸਕਦਾ 100 ਦੇ ਵਿੱਚੋਂ ਇੱਕ ਜਾਂ 1000 ਦੇ ਵਿੱਚੋਂ ਇੱਕ ਇਨਸਾਨ ਆ ਜੇ ਯਾਰ, ਫਿਰ ਤੁਸੀਂ ਕੀ ਆ ਦੇਖੋ, ਪਾਣੀ ਵੀ ਉੱਥੋਂ ਪੀਤਾ, ਚੂਲੀ ਵੀ ਉੱਥੋਂ ਕੀਤੀ, ਮੂੰਹ ਵੀ ਉੱਥੋਂ ਧੋ ਲਿਆ। ਦੋ ਜੀ,
अरे तो धूल बनाता है भैया।
ਹੁਣ ਇਸ ਤੋਂ ਵੱਧ ਤੁਹਾਨੂੰ ਕੀ ਦਿਖਾਈਏ?
ठीक हो गया साहब।
ਓਹੋ ਹੋ, ਸਿਰਫ ਇੱਕ ਹੱਥ ਧੋਣ ਨੂੰ ਮੈਂ ਕਿਹਾ ਕਿ ਤੇਰਾ ਤੂੰ ਅੱਜ ਤੋਂ ਤੂੰ ਆਜ਼ਾਦ ਹੈ ਕੰਮ ਭੈਣੇ, ਰੋਜ਼ ਹੀ ਇੱਥੋਂ ਧੋਂਦਾ ਹੋਣਾ ਗਰੀਬ। ਹੁਣ ਇਹੋ ਜਿਹੇ ਬੰਦਿਆਂ ਨੂੰ ਕੀ ਕਰੀਏ? ਚੂਲੀ ਉੱਥੋਂ ਕਰਨੀ, ਪਾਣੀ ਉੱਥੋਂ। ਹੁਣ ਅਸੀਂ ਇਹਨੂੰ ਸਿਖਾਇਆ ਤੇ ਨਹੀਂ ਕੁਝ। ਭੈਣ ਮੇਰੀ, ਇਹ ਗੁੱਸਾ ਨਾ ਕਰੀ। ਅਸੀਂ ਕੀ ਕਿਹਾ? ਹੱਥ ਧੋਲਾ। ਤੇ ਰੋਜ਼ ਇੱਥੋਂ ਧੋਂਦਾ ਹੋਊਗਾ, ਤੁਸੀਂ ਉਹਨੂੰ ਨਲਕੇ ਤੋਂ ਥੋੜੀ ਧਵਾਉਂਦੇ ਹੋਗੇ। ਤਵਲੀਓ ਆਏ ਆ ਅਸੀਂ, ਮੰਨ ਲਓ ਇਹਦੇ ਮਾਲਕ ਹੀ ਆ, ਸਾਡੇ ਕੋਲ ਅਧਿਕਾਰ ਹੈ, ਅਸੀਂ ਇਹਨਾਂ ਲਈ ਲੜ ਰਹੇ ਆ, ਸਾਡੇ ਕੋਲ ਅਧਿਕਾਰ ਹੈ।
ਇਹ ਸਾਡਾ ਹੀ ਆ। ਇਹਨੇ ਨਹੀਂ ਆਉਣਾ ਮਾਲਕ ਹੀ ਆ।
ਹਾਂ, ਕੰਮ ਕਰਦੇ ਇਸ ਚੀਜ਼ ਲਈ ਆਪਾਂ ਵਿਚਰਦੇ ਆ, ਸਾਨੂੰ ਪਤਾ ਲੱਗ ਜਾਂਦਾ ਕਿ ਬੰਦਾ ਮੈਂਟਲੀ ਠੀਕ ਨਹੀਂ ਆ, ਕਿਉਂਕਿ ਆਪਾਂ ਇਹਨਾਂ ਦਾ ਇਲਾਜ ਕਰਦੇ ਆ।
ਤੁਹਾਨੂੰ ਵੀ ਪਤਾ ਵਾ। ਹਾਂ, ਅਸੀਂ ਤਾਂ ਦੂਰੋਂ।
ਹੁਣ ਜਿਹੜਾ ਨਵਾਂ ਬੰਦਾ ਆਉਂਦਾ, ਉਹਨੂੰ ਕੀ ਪਤਾ ਮੈਂਟਲੀ ਕਿ ਕੀ ਆ। ਇਹ ਹੁਣ ਵੀਰ ਜੀ ਨਹੀਂ ਮੰਨ ਲਓ ਇੱਥੇ ਰਹਿੰਦੇ, ਇਹਨਾਂ ਨੂੰ ਕੀ ਪਤਾ ਬੰਦਾ ਮੈਂਟਲੀ ਕਿ ਕਿਵੇਂ ਆ।
ਬਿਲਕੁਲ ਵੀਰ ਜੀ, ਬਿਲਕੁਲ।
ਜਿਹੜਾ ਪਹਿਲੇ ਦਿਨ ਬੰਦਾ ਇਹਨਾਂ ਨੂੰ, ਕਿਉਂਕਿ ਅਸੀਂ ਤਾਂ ਇਹਨਾਂ ਦੇ ਵਿੱਚ ਰਹਿੰਦੇ ਆ, ਸਾਡੇ ਕੋਲ ਤਾਂ ਇਦਾਂ ਦੇ 50 ਬੰਦੇ ਰਹਿਣ ਦੇ ਆਸ਼ਰਮ 'ਚ ਵੱਲੇ, ਠੀਕ ਹੈ ਨਾ?
ਬਿਲਕੁਲ।
ਇਸ ਕਰਕੇ ਸਾਨੂੰ ਤਾਂ ਪਤਾ ਲੱਗਦਾ ਕਿ ਬੰਦਾ ਮੈਂਟਲੀ ਠੀਕ ਨਹੀਂ ਆ। ਹੁਣ
मुर्गा हमरे सब का है भाई, एक हफ्ता हो गया यहीं पर, बड़ा बढ़ेगा भैया धीरे धीरे हाँ, पानी वानी पीते और देता होगा, जैसे बन जाता है उसे दे देता है, 1000, 2000, 500, 1500
एक हफ्ता हुआ तेरे को, तो तनख्वाह कितनी मिलती है? अच्छा,
ਉਹ ਪੈਸੇ ਕਿੱਥੇ ਆ?
देगा देगा, 2000, 3000, 3500।
ਕਹਾਂ ਪੈਸਾ?
शादी हुआ तेरी? ए दोस्त, शादी हुआ?
हाँ हाँ, नहीं हुआ है भाई साहब जन्मदिन।
भाई कितने हो भाई? भाई कितने हो?
भाई हम लोग चार भाई हैं गुरु, संतोष, सुरेश, राजकुमार, परदेसी राम।
क्या नाम है भाइयों के? हाँ ठीक है।
नंद। अभी कुछ नहीं काम करते हैं भाई, एक रखा गया है, बांध लिया जाता है, तब दौड़ो कहता है तब। अरे कैसे दौड़ा जाए? नहीं दौड़ा कहे, जल्दी जल्दी चल।
ਆ ਸੁੱਟ ਦੇ ਭਰਾਵਾ, ਗੋਡੇ ਗੋਡੇ ਮੁਸ਼ਕ ਮਾਰਨ ਡਿਆ।
हाँ मुझे, हाँ हाँ साबुन से हाथ धो
ਝੋਲੀ ਮੂੰਹ ਝੋਲੀ।
ਕਮ ਸੇ ਕਮ ਤੁਸੀਂ ਹੱਸੋ ਨਾ ਮਾਂ ਭੈਣ ਮੇਰੀ, ਇਹ ਹੱਸ ਨਾ।
रहे हैं।
ਇੱਕ ਬੰਦਾ ਉਹ ਜਿਹੜਾ ਪਾਣੀ ਜਿੱਥੇ ਆਪਾਂ ਡੰਗਰ ਵੀ ਨਹੀਂ ਪਾਣੀ ਪੀਂਦੇ, ਉਹਦੇ ਵਿੱਚੋਂ ਪਾਣੀ ਪੀ ਕੇ ਨਹਾ ਧੋ ਕੇ ਉਦਾਂ ਹੀ ਰਾਤ ਨੂੰ ਇਹਨੇ ਸੌ ਜਾਣਾ।
नहीं नहीं ठीक है, अच्छे लोग में काम करते
ਆਪਾਂ ਕਿਹੜਾ ਰਾਤ ਨੂੰ ਇਹਨੂੰ ਨਵਾ ਕੇ ਕੱਪੜੇ ਬਦਲ ਕੇ ਰੋਟੀ ਖਵਾਉਣੀ ਹੈ।
फूल छाप, जग छाप, वोट दे। नहीं अच्छे अच्छे लोग रहता है, गीतांजलि का है,
ਜੇ ਆਪਣਾ ਬੱਚਾ ਇਸ ਤਰ੍ਹਾਂ ਦਾ ਹੋ ਜੇ ਕਿਤੇ ਤੇ ਫੇਰ ਉਹਦੇ ਨਾਲ
ਤੁਹਾਡੇ ਕਿੰਨੇ ਬੱਚੇ ਆ?
कंप्यूटर चलाता है, अच्छे अच्छे लोग रहता है।
ਕੱਲਾ ਮੁੰਡਾ ਜੇ ਉਹ ਇਦਾਂ ਹੋ ਜੇ, ਕੋਈ ਉਹਨੂੰ ਲੈ ਜੇ, ਤੇਰੇ ਦਿਲ ਤੇ ਕੀ ਬੀਤੇ?
विश्वनाथ विशाल, अरे लाखों आदमी है भाई,
ਰੱਬ ਕਰੂਗਾ ਇਦਾਂ, ਅਸੀਂ ਨਹੀਂ ਤੁਹਾਨੂੰ ਕੋਈ ਸਜ਼ਾ ਲਾ ਸਕਦੇ, ਪਰ ਤੁਹਾਨੂੰ ਤੁਹਾਡਾ
योगेश बालेश्वर, बड़े बड़े आदमी है मालिक यहाँ।
ਇਹ ਬੁਰਾ ਹੀ ਆ। ਇਹ ਭੈਣ ਮੇਰੀ, ਇਹ ਬੁਰਾ ਨਹੀਂ ਆ। ਚੱਲ ਇੱਕ ਇੱਕ ਚੀਜ਼ ਮੇਰੀ ਭੈਣ ਦੱਸੀ, ਇੱਜ਼ਤ ਮਾਨ ਨਾ ਮੈਂ ਤੁਹਾਨੂੰ ਕੀ ਲੱਗਦਾ ਵੀ ਜਿੱਦਾਂ ਇਹ ਮੰਨ ਲਓ ਬੰਦਾ ਛੱਪੜ ਚੋਂ ਨਹਾਉਂਦਾ, ਸਾਰਾ ਦਿਨ ਗੋਹੇ 'ਚ ਲੱਗਾ ਰਹਿੰਦਾ,
नहीं नहीं ऐसे
ਗਲਤ ਕੰਮ ਉਹ।
ਦਿਮਾਗੀ ਠੀਕ ਨਹੀਂ ਆ, ਕੀ ਅੱਲਾਹ ਤਾਲਾ ਦੀ ਨਿਗਾਹ ਦੇ ਵਿੱਚ ਇਹ ਗਲਤ ਨਹੀਂ ਜੋ ਤੁਸੀਂ ਕਰ ਰਹੇ ਹੋ? ਕੀ ਉਹ ਸਾਨੂੰ ਸਜ਼ਾ ਨਾ ਦਊ? ਇਸ ਧਰਤੀ ਤੇ ਨਹੀਂ ਮਿਲਣੀ, ਅਸੀਂ ਤੁਹਾਨੂੰ ਕੋਈ ਸਜ਼ਾ ਨਹੀਂ ਦੇ ਸਕਦੇ। ਜੇ ਕਹੀਏ ਨਾ ਵੀ ਅਸੀਂ ਦੇ ਦਈਏ ਕੋਈ ਸਜ਼ਾ, ਅਸੀਂ ਤੁਹਾਨੂੰ ਕੀ ਲਾ ਦਾਂਗੇ, 6 ਮਹੀਨੇ ਦਾ ਜੁਰਮਾਨਾ ਲਾ ਦਾਂਗੇ।
ਇੱਥੇ ਨਾ ਤਾਂ ਬੜੀ ਸੋਹਣੀ ਪਈ ਆ।
ਅੱਛਾ, ਇਹ ਚਲੋ ਲੋਕਾਂ ਦੇ ਧਿਆਨ 'ਚ ਹੁਣ ਚੀਜ਼ਾਂ ਆ ਰਹੀਆਂ, ਇਹ ਕਾਨੂੰਨ ਬਣਿਆ, ਇਹ ਤੁਹਾਡੇ ਘਰ ਵਾਲੇ ਦੇ ਉੱਪਰ ਪਰਚਾ ਦਰਜ ਹੋ ਸਕਦਾ, ਅਸੀਂ ਉਹ ਵੀ ਕਰਾ ਦਾਂਗੇ। ਕੀ ਹੋ ਜੂ? ਜ਼ਮਾਨਤ ਕਰਾ ਕੇ ਆ ਜੂ, 2 ਮਹੀਨੇ 4 ਮਹੀਨੇ ਉਹਨੂੰ ਔਖਾ ਹੋ ਜੂ, 2 ਸਾਲ ਔਖਾ ਹੋ ਜੂ, ਪਰ ਜਿਹੜੀ ਉਹਦੀ ਦਰਗਾਹ ਦੇ ਉੱਤੇ ਸਜ਼ਾ ਮਿਲਣੀ ਉਹ ਤਾਂ ਬਾਅਦ ਚੋਂ ਮਿਲਣੀ ਆ। ਤੇ ਜਿੰਨੇ ਲੋਕਾਂ ਨੇ ਰੱਖੇ ਨਾ ਬਾਬਾ, ਅੱਜ ਤੱਕ ਇਤਿਹਾਸ ਗਵਾਹ ਵਾ, ਜਿਹੜੇ ਜਿਹੜੇ ਬੰਦੇ ਜਿੰਨਾ ਜਿੰਨਾ ਕੋਲ ਲਿਆਂਦੇ ਆ ਨਾ, ਜਿੱਦਾਂ ਉਹ ਲੁਧਿਆਣੇ ਵਾਲੇ ਵੀਰ ਕੋ ਬਾਪੂ ਗੋਪਾਲ ਹੈ, ਕਰੋੜਾਂਪਤੀ ਬੰਦਾ ਸੀ, ਅੱਜ ਚੱਕੀਆਂ ਵੇਗੀਆਂ, ਘਰ ਵੇਗੇ, ਪ੍ਰਮਾਤਮਾ ਨੇ ਜ਼ੀਰੋ ਕਰਕੇ ਸੁੱਟਤਾ।
ਚੱਕੀਆਂ ਵੇਖੀਆਂ।
ਕਿਉਂ ਸੁੱਟਤਾ? ਕਿਉਂਕਿ ਉਹਨੇ ਇੱਕ ਮਜ਼ਲੂਮ ਨਾਲ ਧੱਕਾ ਕੀਤਾ ਸੀ ਜਿਹੜਾ ਏਦਾਂ ਦਿਮਾਗੋਂ ਠੀਕ ਨਹੀਂ ਸੀ। ਸਬੂਤ ਆ ਇੱਕ।
ਗੱਲ ਆ ਭੈਣਾਂ ਭਰਾਵਾਂ ਵਾਂਗੂ ਕੋਈ ਹੁੰਦਾ, ਕੋਈ ਨਹੀਂ ਮਾੜਾ ਆਂਦਾ ਹੈਗਾ, ਕੋਈ ਨਹੀਂ ਗਾ।
ਨਹੀਂ ਭੈਣ ਮੇਰੀ, ਇਹ ਸਾਡੇ ਲਈ ਤਾਂ ਵੇਖੋ ਅਸੀਂ ਤਾਂ ਤੁਹਾਨੂੰ ਵੈਸੇ ਉੱਚਾ ਦਰਜਾ ਦਿੰਦੇ ਆ ਔਰਤ ਨੂੰ, ਪਰ ਅਸੀਂ ਇਹ ਕਹਿੰਦੇ ਆ ਕਿ ਚਲੋ ਬੰਦਾ ਨਹੀਂ ਸਮਝਦਾ, ਤੁਹਾਡਾ ਬੰਦਾ ਘਰ ਵਾਲਾ ਨਹੀਂ ਸਮਝਦਾ ਵੀ ਇਹ, ਪਰ ਤੂੰ ਤਾਂ ਇੱਕ ਮਾਂ ਆ, ਤੂੰ ਤਾਂ ਉਹਨੂੰ ਕਹਿ ਸਕਦੀ ਸੀ ਕਿ ਇਹਨੂੰ ਰੱਬ ਦੇ ਪਿਆਰੇ ਨੂੰ ਕਿਸੇ ਸੰਸਥਾ ਨੂੰ ਦੇ ਦੇ, ਇਹਦਾ ਘਰ ਲੱਭ ਜੂ ਗਰੀਬ ਦਾ, ਪਰ ਤੁਸੀਂ ਵੀ ਨਹੀਂ ਆਂਦੇ।
इमरान बाबा के साथ खेलते हैं।
ये क्या कर रहे हो?
ये ऐसे मैच खेलता है बाहर के हिंदुस्तान में।
अच्छा, मैच खेलते हैं इरमान पठान के साथ, ठीक है।
अरे मैच खेलता है 4 विकेट में।
रख ले, काचू भी आ गई।
ये कच्चू है।
इसको क्या करते हो?
अरे कच्चू से ना वो पराली वाला ना तो
हाँ हाँ, ਓਹੋ ਓਏ, ਉਹ
ਆ ਗਈ ਉਹ।
हाँ हाँ, बोरी बोरा बोरी बोरा।
ਪੰਡਾਂ ਬੱਧੀਆਂ ਰੱਸੀਆਂ ਨਾ, ਤੇ ਉਹ ਰੱਸੀਆਂ ਖੋਲ ਕੇ ਪਾਉਂਦਾ ਏ।
ਅੱਛਾ, ਇਹ
ਇਸਕੋ ਫੇਂਕ।
हाँ, सब बोरी बोरा।
ਇਹ ਚਾਕੂ ਪਤਾ ਕੀ ਕਰਦਾ ਜੀ, ਰੱਸੀਆਂ ਕਿਉਂ ਇਹਦੇ ਕੋਲ ਜ਼ਿਆਦੀਆਂ, ਉਹ ਜਿਹੜੀਆਂ ਪੱਕੀਆਂ ਵੱਢੀਆਂ ਹੁੰਦੀ ਪਰਾਲੀ,
हाँ, ठीक है ठीक, ठीक है ठीक है साहब, ठीक है ठीक ठीक
ਹਾਂਜੀ, ਉਹਨੂੰ ਕੱਟਦਾ ਵਾ ਵੀ।
ਉਹ ਦੁੱਧ ਪਾ ਕੇ ਆ ਗਿਆ ਉਥੋਂ।
ठीक है सर ठीक।
ਫਿਰ ਤੋਣੀ ਵਾਲਾ ਹੋਣਾ।
मैं आता हूँ थोड़ा अभी भाई, पानी वानी पी लेते हैं।
ਚਲੋ ਕੋਈ ਨੀ, ਡੀਕ ਨੇ 10 ਮਿੰਟ ਹੋਰ। ਕਿ ਅਸੀਂ ਹੋਰ ਦੱਸ ਦਿੰਦੇ ਆ ਸੰਗਤ ਨੂੰ ਕਿ ਸਾਡੀ ਕਿਸੇ ਨਾਲ ਨਿੱਜੀ ਵੈਰ ਵਿਰੋਧਤਾ ਨਹੀਂ ਆ, ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਆ, ਪਰ ਸਾਡਾ ਇਹਨਾਂ ਮਜਲੂਮਾਂ ਨਾਲ ਪਿਆਰ ਜ਼ਰੂਰ ਹੈ। ਉਹ ਪਿਆਰ ਕਿਉਂ ਆ, ਉਹ ਪ੍ਰਮਾਤਮਾ ਜਾਣਦਾ ਸਾਡਾ ਕਿਉਂ ਇਹਨਾਂ ਨਾਲ ਪਿਆਰ ਆ। ਸਾਡੇ ਲੋਕ ਐਡੇ ਕੁ ਆਲਸੀ, ਐਡੇ ਕੁ ਖੁਦਗਰਜ ਹੋ ਗਏ ਆ ਕਿ ਜਿਨ੍ਹਾਂ ਨੂੰ ਇਨਸਾਨ ਦੇ ਨਾਲ ਕੋਈ ਮਤਲਬ ਨਹੀਂ। ਇਹ ਵੀਡੀਓ ਨੂੰ ਵੀ ਤੁਸੀਂ ਸ਼ੇਅਰ ਕਰਨਾ, ਇਹਦਾ ਘਰ ਲੱਭ ਸਕੇ।
हमारे बड़े भैया का जापान लेके आया समीर बाबा था।
ਦੇਖੋ ਕਿਸੇ ਗੱਲ ਨੂੰ ਫੋਲੋ ਨਹੀਂ ਕਰਦਾ। संदीप, मेरी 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 बात आराम से मेरा दोस्त ना, ये रुक जा, पहले मेरे को अपना नाम बताओ।
ठीक है ठीक ठीक है ठीक है बाबा जी। संदीप, सर्वोत्तम, परसोत्तम, अमेलाल, भाई सब।
नहीं, मैं जितना मैं पूछता हूं उतना जवाब दो दोस्त। आपका नाम संदीप है और आपके पिताजी का नाम?
ठीक ठीक है। हाँ हाँ, संदीप है भाई। उसका गौतम नाम है।
गौतम, पिताजी का नाम गौतम। और आपका गांव कौन सा है?
गौतम। जनकपुर राजपुर।
जनकपुर। और जिला कौन सा है?
हाँ हाँ, जिला नागपुर, कानपुर, बिलासपुर।
ठीक है। और कहाँ पड़ता है ये? आप रहने वाले उत्तर प्रदेश के हो, यूपी के, बिहार के हो?
मैं पश्चिम देश में रहता हूँ, पूरा पश्चिम में।
अच्छा, पूरे पश्चिम में रहते हो।
हाँ, पूरा पश्चिम में रहता हूँ।
ਸੋ ਇਹਦੇ ਤੋਂ ਅਸੀਂ ਐਡਰੈਸ ਕਨਫਰਮ ਨਹੀਂ ਕਰ ਸਕਦੇ ਕਿਉਂਕਿ ਇੱਕ ਨਾਮ ਦੇ ਨਾਲ ਚਾਰ ਚਾਰ ਇਹ ਵੀਰ ਨਾਂ ਦੱਸਦਾ, ਪਰ ਇਹ ਸਾਡੇ ਲੋਕ ਬਾਕੀ ਆਉਂਦਾ ਆ ਵੀਰ, ਉਹਦੇ ਨਾਲ ਕਰਦੇ ਆ ਗੱਲਬਾਤ।
चलना ठीक है सब ठीक नहीं हाँ हाँ, वो सब बाबा जी है वालसी वाला।
ਕਰੀਬ 6 ਮਹੀਨੇ ਹੋ ਗਏ ਇਹਨਾਂ ਕੋਲ ਆਏ ਨੂੰ, ਪਰ ਇਦਾਂ ਦੇ ਜਿਹੜੇ ਵੀਰ ਨੇ ਨਾ ਸੰਗਤ ਜੀ, ਉਹ ਕਿਤੇ ਨਾ ਕਿਤੇ ਉਹਨਾਂ ਦੀ ਕੀ ਹੁੰਦਾ, ਅਦਲਾ ਬਦਲੀ ਕੀਤੀ ਜਾਂਦੀ।
अरे इंसानों का छोटा छोटा बच्चा आवाज करता है। है भाई, बाल खेलता है।
ਜਿੱਦਾਂ 6 ਮਹੀਨੇ, ਜਿੱਦਾਂ ਹੁਣ ਭੈਣ ਨੇ ਕਹਿਤਾ ਮੇਰੇ ਕੋਲ 2 ਮਹੀਨੇ ਆ, ਇਹ ਕੀ ਕਰਦੇ, 6 ਮਹੀਨੇ ਇੱਥੇ ਲਵਾ ਲਏ, ਇੱਥੋਂ ਬੰਦਾ ਚੁੱਕਿਆ ਜੰਮੂ ਛੱਡਤਾ ਆਪਣੇ ਰਿਸ਼ਤੇਦਾਰ ਕੋਲ, ਉੱਥੋਂ ਵਾਲਾ ਬੰਦਾ ਇੱਥੇ ਲੈ ਆਂਦਾ ਕਿ ਜਦੋਂ ਕੋਈ ਸੰਸਥਾ ਆਊਗੀ, ਜਦੋਂ ਕੋਈ ਸੱਜਣ ਮਿੱਤਰ ਪਹੁੰਚਣਗੇ ਜਿਹੜੇ ਇਨਸਾਨੀਅਤ ਨੂੰ ਪਿਆਰ ਕਰਦੇ ਆ, ਤਾਂ ਉਹ ਕਲੀਅਰ ਹੋ ਜਾਊਗਾ ਵੀ ਸਾਡੇ ਕੋਲ ਤਾਂ ਇੰਨਾ ਚਿਰ ਹੈ।
अरे अंडा उंडा थोड़ा रहा, ये बाल इतना लंबा लंबा रहा, ठीक तो रहता है, पर धीरे से कहा था
ਇਹ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਬਦਲ ਦਿੰਦੇ ਨੇ, ਹੁੰਦੇ ਇਹਨਾਂ ਕੋਲ ਪੁਰਾਣੇ ਨੇ।
से आता है।
ਸੋ ਦੇਖਦੇ ਅੱਗੇ।
खाक फूक आदमी मेडिकल स्टोर में यही कौशले पाटले का आदमी जितेन, जितेन आदमी नहीं रहा, जितेन रहा गुरु।
ਹੂੰ ਹੂੰ
अरे जितेन, नितलेश, महेश, महेंद्र, ये सब वो दूसरा क्वालिटी का आदमी है।
ਹੂੰ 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 ਹੂੰ
यही पास में रहत रहा ना, हम लोग पढ़त रहा, हम लोग पढ़ाई लिखाई करते हैं गुरु।
ਹੂੰ ਹੂੰ
हम लोग विद्यार्थी हैं।
ठीक है।
1 2 3 4 5 6 7 8 9 10, यही 11 1 2 1 3 1 4 1 5 1 6 1 7 1 8 1 9 2 0, यही पढ़ाई करते हैं।
हम्म।
1 3 1।
झगड़ा किससे हुआ था आपका?
नहीं भाई, हम लोग झगड़ा नहीं करते।
गांव में आप बता रहे थे ना कि सब मार दिया उन्होंने, झगड़ा हुआ था।
हाँ वो बीपीएल वाला है भाई, बीपीएल राशन कार्ड।
बीपीएल वालों ने कैसे झगड़ा क्यों हुआ था?
कल मेरा 100
ਜੇ ਆਪਾਂ ਆਪਣਾ ਫਰਜ਼ ਨਿਭਾਵਾਂਗੇ ਨਾ ਤੇ ਇਨਸਾਨ ਆਪਣਾ ਪਾਲਣ ਪੋਸ਼ਣ ਵਧੀਆ ਕਰ ਸਕਦਾ। ਤੇ ਉਹ ਕਹਿੰਦਾ ਮੋਟਰ ਛੱਡੋ ਮੈਂ ਧੋ ਲੈਣਾ, ਉਹਨੂੰ ਪਤਾ ਤਾਂ ਜ਼ਰੂਰ ਹੈ ਪਰ ਉਹਦੀ ਜਿਵੇਂ ਜ਼ਿੰਮੇਵਾਰੀ ਨਹੀਂ ਨਿਭਾਈ ਇਹਨਾਂ ਨੇ।
भाई संगवारी
ਬਸ ਇਹਨਾਂ ਤੇ ਸਾਨੂੰ ਇਹੀ ਗੁੱਸਾ ਕਿ ਕੰਮ ਕਰਾਉਣਾ ਕਰਾ ਲਓ, ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ ਆ, ਪਰ ਕਮ ਸੇ ਕਮ ਜ਼ਿੰਮੇਵਾਰੀ ਤਾਂ ਨਿਭਾਓ, ਕੋਈ ਜ਼ਿੰਮੇਵਾਰੀ ਤਾਂ ਨਿਭਾਓ।
एग्रीकल्चर में काम कर।
ਪਰਨਾ
ਆਹ ਟਾਈਮ ਹੀ ਬੜਾ ਲਾਇਆ ਅੱਜ ਤੇਰਾ ਜਦੋਂ
ਜਿਵੇਂ ਜਿਵੇਂ ਹੁਣ ਇਹ ਵੀਰ ਕਹਿੰਦਾ ਵੀ ਉਹ ਰੱਬ ਦਾ ਰੂਪ ਆ, ਜੇ ਉਹ ਰੱਬ ਦਾ ਰੂਪ ਹੁੰਦਾ ਤਾਂ ਇਹੋ ਜਿਹੇ ਬੰਦੇ ਨੂੰ ਰੱਖਦਾ ਹੀ ਨਾ। ਤੇ ਹਿਸਾਬ ਤੂੰ ਆਨਾ ਉਹਨੂੰ ਕਰਨਾ ਨਹੀਂ ਆਉਂਦਾ ਤੇ ਹੁਣ ਉਹ ਹਿਸਾਬ ਕਿਵੇਂ ਕਰੂਗਾ?
ਬਿਲਕੁਲ ਬਿਲਕੁਲ।
ਹਿਸਾਬ ਕਰਨਾ ਨਹੀਂ ਹੁੰਦਾ ਬਾਈ, ਕਿਉਂਕਿ ਮੈਂ ਬੜੀ ਵਾਰੀ ਉਹਦਾ ਹਿਸਾਬ ਲਾਣਾ ਸੀ ਦੁੱਧ, ਮੈਂ ਡੇਅਰੀ ਵਾਲੇ ਨੂੰ ਦੁੱਧ ਪਲਟਾ ਜਾਣਾ ਤੇ ਉਹ
ਉਹ ਇਦਾਂ ਨਹੀਂ ਹੁੰਦਾ।
ਨਹੀਂ ਤੇ ਦੁੱਧ ਵਾਲਾ ਫਿਰ ਉਹ ਕਿਸ ਤਰ੍ਹਾਂ ਹਿਸਾਬ ਦੇ ਕੇ ਕਰਕੇ ਪੈਸੇ ਦਿੰਦਾ?
ਜਿੰਨੇ ਪੈਸੇ ਉਹਨੂੰ ਡੇਅਰੀ ਤੋਂ ਦੇ ਦੇਣਗੇ ਨਾ ਕਿ ਜੀ ਤੇਰਾ 2000 ਦਾ ਦੁੱਧ ਬਣਿਆ, 2200 ਦਾ ਦੁੱਧ ਬਣੂ, 2000 ਰੁਪਇਆ ਦੇ ਦੋ ਉਹਨੂੰ। ਇਹ ਨਹੀਂ ਪੁੱਛਣਾ ਕਿ ਕਿੰਨੇ ਦਾ ਦੁੱਧ ਹੋਇਆ ਮੇਰਾ ਕਿੰਨੇ ਦਾ, ਉਹਨੇ ਉਹ ਲੈ ਕੇ 2000 ਹੀ ਆ ਜਾਣਾ, ਹਿਸਾਬ ਨਹੀਂ ਹੁੰਦਾ ਉਹਨੂੰ।
चलो साहब, चलो चलो
ਬਹਿ ਜਾ ਬਹਿ ਜਾ। ਕਿੱਚ ਬਹਿਣਾ? ਹੈਲਪਿੰਗ ਹੈਂਡ ਵਾਲੀ ਚ ਬਹਿਣਾ ਕਿ ਚਿੱਟੀ ਚ ਬਹਿਣਾ?
चलो चलो, ठीक है।
ਬਹਿ ਬਹਿ ਭਈਆ। ਉਹ ਲਾਲ गाड़ी में बैठेगा कि वाइट में?
अरे दोनों में से एक में बैठेंगे भाई, दोनों जगह।
ਚਿੱਟੀ ਚ ਬਹੇਗਾ ਕਿ ਲਾਲ ਚ?
अरे लाल में बैठ जाते हैं भाई, लाल में बैठ जाते हैं, लाल में बैठ जाते हैं,
ਲਾਲ ਚ ਪਾ ਦਈਏ ਫਿਰ।
ਨਾਲ ਬੜੀਆ ਲੱਗਦੀ ਜਾਂਦਾ।
लाल में बैठ जाते हैं, लाल में बैठ जाते हैं, नीचे बैठ जाते हैं।
आज इतना खुश क्यों है?
कोई अरे खुश और दुख हर समय ऐसे ही रहता है गुरु, ऐसे ही चलता है। इसका ऐसे ही रूप करण है, जैसे शीशा है, शीशा शीशा ही है भाई, शीशा शीशा जैसे ही रहता है।
हाँ।
आदमी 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 ही रहता है भाई।
ਸੋ ਭਗਤ ਨੇ ਜੀ ਸੰਗਤ ਜੀ, ਇਹ ਰੱਬ ਦੇ ਪਿਆਰੇ ਨੇ ਇਹਨਾਂ। नहीं, ये कौन कौन सा हीरो है इसमें?
जय शिवाला। अरे सब ऐसा ही छायांकन है, कोई हीरो है।
नहीं, जो मेन हीरो उसका नाम क्या है?
अरे अमिताभ बच्चन, धर्मेंद्र,
अरे कौन सी पिक्चर है ये?
शोले शोले।
इधर ठीक है, दया भगवान की जय, बम बम बोले।
हाँ हाँ ठीक है भाई। जय बम बम भोले शिवाला बंसी वाला, जय।
बम बम भोले फटाका नहीं है, कौन बने बनाए कौन चले चलाए।
ਦੇਖੋ ਜੀ, ਭਲਾ ਮਾਨਸ ਇਨਸਾਨ।
सत्य ऐसे डारा रहन पतेरा रहन रहन गुरु के संग, उतर बिच्छू डारे डर पाने पान, उतर बिच्छू डंग जनक बीच मिट्टी हो जा।
ਦੇਖੋ ਜੀ।
जैसे वजन है धीरे धीरे नीचे रख दियो जाए ना, कोनो चीज़ से नहीं लगना, इसे कहे के बात है, दूर में रहना लग जाएगा।
ਹੂੰ ਹੂੰ ਸੋ ਪਰਮਾਤਮਾ ਦੀਆਂ ਗੱਲਾਂ ਬਹੁਤ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ,
माता लेते ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।